ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ ਟਰਾਲਾ ਲੈ ਕੇ ਆਏ ਹਾਂ 16 ਬਾਏ 7 ਦਾ। ਟਰਾਲੇ ਦੀ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਵੀ ਟਰਾਲੇ ਦਾ ਰੇਟ ਕੀ ਆ, ਕਿੱਥੇ ਖੜਾ, ਫੋਨ ਨੰਬਰ ਵੀਰ ਦਾ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਆ ਕਰੋ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੇ YouTube ਤੇ ਦੇਖ ਰਹੇ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਗੱਲ ਆਪਾਂ ਕਰਾਂਗੇ ਹੁਣ ਇਸ ਟਰਾਲੇ ਬਾਰੇ। ਸਾਈਜ਼ ਦੀ ਆਪਾਂ ਸਾਰਿਆਂ ਤੋਂ ਪਹਿਲਾਂ ਗੱਲ ਕਰੀਏ ਤਾਂ 16 ਫੁੱਟ ਲੰਬਾ ਹੈ ਟਰਾਲਾ ਇਹ, 7 ਫੁੱਟਾ ਟਰਾਲਾ ਇਹ ਚੌੜਾ ਹੈਗਾ। ਮੱਛੀ ਹੁੱਕ ਹੈ ਜੀ ਲੱਗੀ ਹੋਈ ਟਰਾਲੇ ਨੂੰ, 10 ਨਟੀ ਹੱਬ ਆ ਤੇ ਜਿਹੜੇ ਆਪਾਂ ਇਹਦੇ ਵਿੱਚ ਫਰਸ਼ ਲੱਗਿਆ ਹੋਇਆ, ਫਰਸ਼ ਦੀ ਜੇ ਗੱਲ ਆਪਾਂ ਕਰੀਏ ਤਾਂ 4 mm ਮੋਟਾ ਫਰਸ਼ ਲੱਗਿਆ ਹੋਇਆ। ਟਾਇਰਾਂ ਦੀ ਜੇ ਗੱਲ ਕਰੀਏ ਤਾਂ ਟਾਇਰਾਂ ਦੀ ਕੰਡੀਸ਼ਨ ਲਗਭਗ 70 ਪੈਸੇ ਦੇ ਕਰੀਬ ਹੈ ਜੀ। ਪੂਰਾ ਹੈਵੀ ਟਰਾਲਾ ਹੈ, ਜਾਲੀ ਜੁਲੀ ਲੱਗੀ ਹੋਈ ਹੈ, ਸਾਰੀ ਅਸੈਸਰੀ ਪੂਰੀ ਘੈਂਟ ਵਧੀਆ ਤਿਆਰ ਕੀਤਾ ਹੋਇਆ ਟਰਾਲਾ ਹੈ। ਬਿਲਕੁਲ ਨਵਾਂ ਟਰਾਲਾ ਹੈ, ਫਰੈਸ਼ ਪੀਸ ਤੁਸੀਂ ਦੇਖ ਸਕਦੇ ਹੋ। 16 ਬਾਏ 7 ਸਾਈਜ਼ ਹੈ, 10 ਨਟੀ ਹੱਬ ਹੈ ਜੀ, 4 mm ਮੋਟਾ ਫਰਸ਼ ਹੈ। ਰੇਟ ਦੀ ਜੇ ਗੱਲ ਕਰੀਏ 2,95,000 ਰੁਪਈਆ ਇਸ ਦਾ ਰੇਟ ਹੈ, ਮੌਕੇ ਤੇ ਘੱਟ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ। ਮੋਗਾ ਏਰੀਏ ਦੇ ਵਿੱਚ ਇਹ ਟਰਾਲਾ ਸੇਲ ਲਈ ਹੈ। ਜੇ ਕਿਸੇ ਨੇ ਇਹ ਖਰੀਦਣਾ ਹੋਵੇ, ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।